ਹਾਂਜੀ, Sat Shree Aakal ji ਤੁਹਾਨੂੰ ਸਾਰਿਆਂ ਨੂੰ ਜੀ। ਮੇਰੇ ਚੈਨਲ Gurleen mehra Vlog ਤੇ ਜੀ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਹੈਗਾ ਜੀ ਨਗਰ ਕੀਰਤਨ ਆਪਣੇ ਜੀ। ਇੱਕ ਪਾਠ ਆਪਾਂ ਪਾ ਚੁੱਕੇ, ਜਿਹੜਾ ਰਹਿੰਦਾ ਸੀ ਜੀ ਬਾਕੀ ਹਿੱਸਾ ਉਹ ਆਪਾਂ ਦੂਸਰੇ ਭਾਗ ਵਿੱਚ ਪਾ ਰਹੇ ਹਾਂ ਜੀ, ਕਿਉਂਕਿ ਇਹ ਪਹਿਲਾਂ ਬਹੁਤ ਲੰਬੀ ਵੀਡੀਓ ਹੋ ਗਈ ਸੀ ਜੀ। ਇਹ ਆਪਾਂ ਪਹੁੰਚ ਗਏ ਜੀ ਕਿਸ਼ਨਪੁਰਾ ਜੀ, ਸੰਗਰੂਰ ਕਿਸ਼ਨਪੁਰੇ ਜੀ ਨਗਰ ਕੀਰਤਨ ਪਹੁੰਚ ਚੁੱਕਿਆ ਜੀ। ਸਾਰੇ ਬਾਜ਼ਾਰ 'ਚ ਹੋ ਕੇ ਜਾਊਗਾ ਜੀ ਇਹ ਨਗਰ ਕੀਰਤਨ। ਸੰਗਤਾਂ ਬੜੇ ਹੀ ਪਿਆਰ ਤੇ ਸ਼ਰਧਾ ਨਾਲ ਪਾਲਕੀ ਸਾਹਿਬ ਦੇ ਪਿੱਛੇ ਪਿੱਛੇ ਜਾ ਰਹੀਆਂ ਨੇ ਜੀ। ਪਿੱਛੇ ਟਰਾਲੀ ਵਾਲੇ ਜੀ ਕੀਰਤਨ ਵਗੈਰਾ ਕਰਦੇ। ਮੈਂ ਪਹਿਲੋਂ ਵਾਲੀ ਵੀਡੀਓ 'ਚ। ਹੁਣ ਆਪਾਂ ਪਹੁੰਚ ਗਏ ਜੀ ਹਰਗੋਬਿੰਦਪੁਰਾ ਸੰਗਰੂਰ ਗੁਰਦੁਆਰੇ ਕੋਲ ਜੀ। ਮੈਂ ਪਹਿ ਇੱਥੇ ਨਵਜੋਤ ਜੀ ਗੱਤਕਾ ਖੇਡ ਰਿਹਾ ਸੀ, ਕਿਉਂਕਿ ਇਹ ਸਕੂਲੇ ਵੀ ਜੀ ਗੱਤਕਾ ਦੀ ਪ੍ਰੈਕਟਿਸ ਕਰਦਾ ਹੁੰਦਾ ਵਾ ਜੀ। ਇਹਨਾਂ ਨੇ ਇਸ ਕਰਕੇ ਕਹਿੰਦਾ ਮੈਂ ਗੱਤਕਾ ਖੇਡ ਕੇ ਦੇਖਣੀਆਂ ਨੇ, ਫਿਰ ਗੱਤਕਾ ਉੱਥੇ ਖੇਡ ਰਿਹਾ ਸੀ। ਤੁਸੀਂ ਸਾਰੇ ਪੁੱਛ ਰਹੇ ਸੀ ਕਿ ਮੇਰੇ ਹਸਬੈਂਡ ਕੀ ਕਰਦੇ ਆ ਜੀ। ਉਹ ਟੈਕਸੀ ਡਰਾਈਵਰ ਆ ਜੀ। ਇੱਥੇ ਉਹਨਾਂ ਦੀ ਗੱਡੀ ਖੜ੍ਹਦੀ ਹੈ ਜੀ ਟੈਕਸੀ। ਇਹ ਰੇਲਵੇ ਸਟੇਸ਼ਨ ਕੋਲੇ ਆ ਜੀ। ਪਰ ਅੱਜ ਉਹ ਆਪ ਹੈ ਨਹੀਂ ਸੀ, ਨਵਜੋਤ ਗਿਆ ਸੀ ਭੱਜ ਕੇ ਦੁਕਾਨ 'ਤੇ। ਕਹਿੰਦੇ ਮੰਮੀ ਪਾਪਾ ਤਾਂ ਦੁਕਾਨ 'ਤੇ ਹੈ ਨਹੀਂ ਗੇ, ਦੂਜੇ ਅੰਕਲ ਬੈਠੇ ਸੀ। ਕਹਿੰਦਾ ਇਹਨੂੰ ਬੜਾ ਚਾਅ ਸੀ ਕਿ ਅਸੀਂ ਡੈਡੀ ਤੁਹਾਡੀ ਦੁਕਾਨ ਮੂਹਰੇ ਦੀ ਲੰਘਾਂਗੇ। ਇੱਥੇ ਮੌਸਮ ਇੰਨਾ ਵਧੀਆ ਹੋ ਗਿਆ ਸੀ ਜੀ, ਠੰਡਾ ਹੋ ਗਿਆ ਸੀ ਜੀ। ਇੰਨੀ ਬੱਦਲਵਾਈ ਜੀ ਹੋ ਗਈ ਸੀ, ਕਾਲੀਆਂ ਘਟਾ ਜੀ, ਬਾਹਲਾ ਹੀ ਸੋਹਣਾ ਮੌਸਮ ਹੋ ਗਿਆ ਸੀ ਜੀ। ਇੰਨੀ ਸੋਹਣੀ ਹਵਾ ਚੱਲ ਰਹੀ ਸੀ ਜੀ, ਠੰਡੀ ਠੰਡੀ ਜੀ। ਦੇਖੋ ਜੀ ਕਿੰਨੀ ਹਵਾ ਆ ਗਈ। ਅੱਜ ਤਾਂ ਨਾ ਬਾਬਿਆਂ ਨੇ ਧੰਨ ਧੰਨ ਹੀ ਕਰਾਤੀ। ਪਹਿਲੋਂ ਬਹੁਤ ਗਰਮੀ ਸੀ ਜੀ, ਦੇਖੋ ਕਿੰਨਾ ਠੰਡਾ ਮੌਸਮ ਕਰਤਾ। ਉਹਨਾਂ ਨੂੰ ਵੀ ਪਤਾ ਨਾ ਜੀ ਸੰਗਤਾਂ ਕਿੰਨੇ ਪਿਆਰ ਅਤੇ ਸ਼ਰਧਾ ਨਾਲ ਜਾ ਰਹੀਆਂ ਨੇ ਜੀ। ਅਤੇ ਫਿਰ ਇੰਨਾ ਸੋਹਣਾ ਮੌਸਮ ਹੋ ਗਿਆ ਸੀ ਜੀ, ਬਹੁਤ ਜ਼ਿਆਦਾ ਸੋਹਣਾ ਹੋ ਗਿਆ ਸੀ ਜੀ। ਦੇਖੋ ਜੀ ਕਿੰਨੀ ਸੋਹਣੀ ਹਵਾ ਚੱਲਦੀ ਹੈ ਜੀ। ਇੱਥੇ ਜੀ ਮਹਿਲ ਮੁਬਾਰਕ ਗੁਰਦੁਆਰੇ ਨਗਰ ਕੀਰਤਨ ਪਹੁੰਚ ਗਿਆ ਜੀ। ਇਹ ਮਹਿਲ ਮੁਬਾਰਕ ਗੁਰਦੁਆਰਾ ਜੀ ਹੌਸਪੀਟਲ ਤੋਂ ਹੁੰਦਾ ਹੋਇਆ, ਸਰਕਾਰੀ ਹੌਸਪੀਟਲ ਤੋਂ ਹੋ ਕੇ ਜੀ ਮਹਿਲ ਮੁਬਾਰਕ ਗੁਰਦੁਆਰੇ ਗਿਆ ਜੀ। ਫਿਰ ਪੁਨੀਆ ਟਾਵਰ ਤੋਂ ਜੀ ਮੋੜ ਮੁੜ ਕੇ ਆਪਣੇ ਇੱਧਰ ਜੀ ਗੁਰਦੁਆਰੇ ਵਾਲੀ ਸਾਈਡ ਆ ਚੱਲੇ ਜੀ। ਆਪਣੇ ਪੁਨੀਆ ਕਲੋਨੀ ਵੱਲੀ ਜੀ ਆ ਗਿਆ ਜੀ। ਬਸ ਪਹੁੰਚਣ ਵਾਲੇ ਆ ਜੀ ਗੁਰਦੁਆਰਾ ਪੁਨੀਆ ਰੋਡ ਆ ਗਏ ਜੀ ਆਪਾਂ।
ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਵੀਡੀਓ ਫੁੱਲ ਦੇਖਿਓ ਜੀ। ਪਹਿਲੋਂ ਵਾਲੀ 'ਚ ਜੀ ਮੈਂ ਸ਼ਬਦ ਜਿਹੜੇ ਸੀਗੇ ਜੀ ਬਾਬਾ ਜੀ ਕਰ ਰਹੇ ਸੀ, ਉਹ ਪਾਏ ਉਹਨਾਂ ਨੇ, ਉਹ 'ਤੇ ਵੀ ਕਾਪੀਰਾਈਟ ਦੇਤਾ ਜੀ। ਮੈਂ ਨਾ ਹੁਣ ਬਿਲਕੁਲ ਆਵਾਜ਼ ਹੀ ਬੰਦ ਕਰਤੀ, ਮੈਂ ਨਾ ਆਪਣੀ ਰਿਕਾਰਡਿੰਗ ਕਰ ਦਿੰਦੀ ਹਾਂ। ਮੈਂ ਕਿਹਾ ਹੁਣ ਆਪਾਂ ਇੰਨੀ ਮਿਹਨਤ ਵੀ ਕਰਦੇ ਹਾਂ ਨਾ, ਫਿਰ ਵੀ ਆਪਣੇ ਪੱਲੇ ਕੁਛ ਨਾ ਪਵੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਇੰਨੀ ਮਿਹਨਤ ਨਾਲ ਵੀਡੀਓ ਬਣਾ ਕੇ ਪਾਉਂਦੇ ਹਾਂ ਤਾਂ ਉਹ ਨਿੱਕੀ ਜਿਹੀ ਗੱਲ ਪਿੱਛੇ ਕਾਪੀਰਾਈਟ ਕਰ ਦਿੰਦੇ ਆ ਜੀ। ਬਸ ਜੀ, ਇਹ ਹੁਣ ਗੁਰਦੁਆਰੇ ਵਾਲੀ ਰੋਡ ਆ ਗਈ ਜੀ। ਦੇਖ ਲਓ ਜੀ, ਮੈਂ ਸ਼ੁਰੂ ਤੋਂ ਲੈ ਕੇ ਤਕਰੀਬਨ ਸਾਰੀਆਂ ਸੰਗਤਾਂ ਦੇਖੋ ਪੈਦਲ ਕਾਫੀ ਗਈਆਂ ਨੇ ਜੀ। ਦੇਖ ਲਓ ਕਿੰਨਾ ਵਧੀਆ ਲੱਗਦਾ, ਬੰਦਾ ਜਮਾਂ ਨਹੀਂ ਥੱਕਦਾ ਹੈਗਾ ਨਾ ਜੀ। ਜੇ ਆਪਾਂ ਨੂੰ ਕੋਈ ਤੁਰਨ ਨੂੰ ਕਹਿ ਦੇ, ਆਪਾਂ ਤਾਂ ਤੁਰਿਆ ਨਹੀਂ ਜਾਂਦਾ। ਇੱਧਰ ਨਗਰ ਕੀਰਤਨ ਜੀ ਆਪਣੀ ਗਲੀ 'ਚ ਇੱਧਰ ਵੜਿਆ ਨਹੀਂ ਸੀ, ਉਹਨਾਂ ਦਾ ਉਹ ਆ ਗਿਆ ਜੀ ਬਾਦਰਾ, ਇਸ ਕਰਕੇ ਗੱਡੀ ਉੱਧਰ ਲੰਘੀ ਨਹੀਂ, ਇਸ ਕਰਕੇ ਹੁਣ ਉੱਪਰ ਦੀ ਲੈ ਕੇ ਜਾ ਰਹੇ ਨੇ ਜੀ। ਆਪਣੇ ਦਰਾਂ ਮੂਹਰ ਦੀ ਲੰਘਿਆ ਨਹੀਂ ਜੀ। ਬੜਾ ਅਫਸੋਸ ਜਿਹਾ ਹੋਇਆ ਵੀ ਹਾਏ, ਵੀ ਕਿੰਨੀ ਖੁਸ਼ੀ ਜਿਹੀ ਸੀਗੀ ਵੀ ਨਗਰ ਕੀਰਤਨ ਆਊਗਾ। ਚਲੋ ਬਾਦਰੇ ਕਰਕੇ ਜੀ ਗੱਡੀ ਨਹੀਂ ਲੰਘੀ ਹੈਗੀ, ਫਿਰ ਤਾਂ ਕਰਕੇ ਉੱਪਰ ਦੀ ਲੈ ਕੇ ਜਾ ਰਹੇ। ਆਪਾਂ ਆ ਗਏ ਜੀ ਹੁਣ ਹਨੂੰਮਾਨ ਮੰਦਰ ਜੀ, ਸ਼ਿਵ ਜੀ ਦੇ ਮੰਦਰ ਆ ਗਏ ਜੀ। ਉੱਧਰ ਹਨੂੰਮਾਨ ਮੰਦਰ ਹੁੰਦੇ ਹੋਏ ਜੀ ਇਹ ਆਪਾਂ ਆ ਗਏ ਜੀ ਹੁਣ ਗੁਰਦੁਆਰੇ ਕੋਲੇ ਜੀ, ਨਾਲ ਹੀ ਆਪਣੇ ਗੁਰਦੁਆਰਾ ਸਾਹਿਬ ਆ ਜੀ। ਪਿੱਛੇ ਜੀ ਟਰਾਲੀਆਂ ਵੀ ਆ ਰਹੀਆਂ ਸੀ, ਜਿਨ੍ਹਾਂ ਤੋਂ ਨਹੀਂ ਤੁਰਿਆ ਜਾਂਦਾ ਸੀ ਜੀ, ਉਹ ਟਰਾਲੀਆਂ 'ਤੇ ਪਿੱਛੇ ਬੈਠ ਗਈ ਸੀ ਜੀ। ਵੈਸੇ ਬਹੁਤ ਜ਼ਿਆਦਾ ਸੰਗਤ ਪੈਦਲ ਯਾਤਰਾ ਕੀਤੀ ਹੈ ਜੀ, ਬਹੁਤ ਸੰਗਤ ਨੇ। ਟਰਾਲੀ 'ਚ ਤਾਂ ਥੋੜ੍ਹੇ ਘੱਟ ਹੀ ਸੀਗੇ ਜੀ, ਇੱਕ ਦੋ ਟਰਾਲੀਆਂ 'ਚ ਸੀ, ਬਾਕੀ ਤਾਂ ਪੈਦਲ ਹੀ ਗਈ ਹੈ ਸਾਰੀ ਸੰਗਤ ਜੀ। ਮੈਂ ਨਾ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਵੀਡੀਓ ਵਧੀਆ ਬਣਾਵਾਂ, ਬਾਕੀ ਪਤਾ ਨਹੀਂ ਜੀ ਤੁਹਾਨੂੰ ਕਿੱਦਾਂ ਦੀ ਲੱਗੀ ਹੋਊਗੀ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ ਜੀ।
ਵੈਸੇ ਵੀ ਆਪਾਂ ਨੂੰ ਇੰਨਾ ਐਕਸਪੀਰੀਅੰਸ ਨਹੀਂ ਹੈਗਾ ਜੀ ਵੀਡੀਓ ਬਣਾਉਣ ਦਾ, ਆਪਾਂ ਨਵੇਂ ਨਵੇਂ ਬਣਾਉਣ ਲੱਗੇ ਹਾਂ ਜੀ। ਚਲੋ ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ ਜੀ ਕਿ ਆਪਾਂ ਵਧੀਆ ਹੀ ਦਿਖਾਈਏ ਨਾ, ਵੀ ਸਾਰੇ ਜਣੇ ਦਰਸ਼ਨ ਕਰ ਲੈਣਗੇ ਨਗਰ ਕੀਰਤਨ ਦੇ ਜੀ। ਕਹਿੰਦੇ ਹੁੰਦੇ ਜੇ ਆਪਾਂ ਨਗਰ ਕੀਰਤਨ ਦੇ ਨਾਲ ਨਹੀਂ ਜਾ ਸਕਦੇ ਤਾਂ ਆਪਾਂ ਵੀਡੀਓ ਦੇਖ ਕੇ ਜੀ ਦਰਸ਼ਨ ਕਰ ਸਕਦੇ ਹਾਂ ਜੀ। ਇੱਥੇ ਜੀ ਆਪਾਂ ਪਹੁੰਚ ਗਏ ਸੀ ਜੀ ਐਨ ਗੁਰਦੁਆਰੇ ਦੇ ਕੋਲੇ। ਹੁਣ ਇੱਥੇ ਪਾਲਕੀ ਸਾਹਿਬ ਰੁਕ ਗਈ ਜੀ ਅਤੇ ਬਾਬਾ ਜੀ ਅਰਦਾਸ ਕਰਨ ਲੱਗਿਆ ਜੀ। ਹੁਣ ਅਰਦਾਸ ਹੋਊਗੀ ਜੀ। ਅਤੇ ਹੁਣ ਆਪਾਂ ਨੂੰ ਇਹ ਜੀ ਪਾਲਕੀ ਸਾਹਿਬ ਹੁਣ ਗੁਰਦੁਆਰਾ ਸਾਹਿਬ ਵਿੱਚ ਲੈ ਕੇ ਜਾਣਗੇ ਜੀ, ਪਾਲਕੀ ਸਾਹਿਬ ਉਤਾਰਨਗੇ ਅਤੇ ਆਪਣੇ ਸਥਾਨ 'ਤੇ ਲੈ ਕੇ ਜਾਣਗੇ ਜੀ ਅੰਦਰ ਗੁਰਦੁਆਰਾ ਸਾਹਿਬ ਸੱਚਖੰਡ ਵਿੱਚ ਜੀ। ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਉਸ ਤੋਂ ਬਾਅਦ ਜੀ ਸੰਗਤਾਂ ਨੇ ਜੀ ਲੰਗਰ ਛਕਿਆ ਜੀ, ਸਾਰੀ ਸੰਗਤ ਨੇ ਜੀ, ਜਿਨ੍ਹਾਂ ਨੂੰ ਜਿੰਨੀ ਜਿੰਨੀ ਲੋੜ ਸੀ ਜੀ ਉਨਾ ਉਨਾ ਪ੍ਰਸ਼ਾਦਾ ਜਲ ਪਾਣੀ ਛਕਿਆ ਜੀ। ਸਾਰਿਆਂ ਨੇ ਬੜੇ ਹੀ ਪਿਆਰ ਅਤੇ ਸ਼ਰਧਾ ਨਾਲ ਜੀ ਲੰਗਰ ਵੀ ਛਕਿਆ ਜੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਆਪਾਂ ਹੋ ਸਕੇ ਜੀ ਇਸ ਤੋਂ ਵਧੀਆ ਤੋਂ ਵਧੀਆ ਵੀਡੀਓ ਲਿਆਵਾਂਗੇ, ਪਰ ਇਸ ਤੋਂ ਵਧੀਆ ਵੀਡੀਓ ਤਾਂ ਕੋਈ ਹੋ ਹੀ ਨਹੀਂ ਸਕਦੀ ਜੀ। ਨਗਰ ਕੀਰਤਨ ਦੀ ਵੀਡੀਓ ਹੀ ਬਹੁਤ ਵਧੀਆ ਵੀਡੀਓ ਜੀ। ਬਾਕੀ ਤਾਂ ਤੁਹਾਨੂੰ ਪਤਾ ਪਾਰਕ 'ਚ ਚਲੇ ਜਾਵਾਂਗੇ ਜਾਂ ਬਾਜ਼ਾਰ ਚਲੇ ਜਾਵਾਂਗੇ ਜੀ। ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਕਿਸੇ ਨਵੇਂ ਬਲੌਗ ਦੇ ਨਾਲ।